ਹਾਂਜੀ ਕੱਕੜ ਸਾਹਿਬ, ਜਿਹੜੀਆਂ ਸ਼ਹਿਰ ਦੇ ਵਿੱਚ ਰੋਜ਼ਾਨਾ ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਇਹ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਪੰਜਾਬ ਦੇ ਜਿਹੜੇ ਹਾਲਾਤ ਆ ਬਿਲਕੁਲ ਮਾੜੇ ਹੋ ਚੁੱਕੇ ਆ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੋ ਚੁੱਕਿਆ। ਇਹਦਾ ਮੁੱਖ ਕਾਰਨ ਮੈਂ ਇਹੀ ਸਮਝੂੰਗਾ ਕਿ ਜੋ ਮੌਜੂਦਾ ਸਰਕਾਰ ਦੇ ਸਾਡੇ ਸਾਥੀ ਹੈ, ਉਹਨਾਂ ਨੇ ਪੁਲਿਸ ਜਿਹੜੀ ਸਾਡੀ ਬਹਾਦਰ ਪੁਲਿਸ ਸੀ, ਜਿਹੜੀ ਸਾਡੀ ਯੋਧਿਆਂ ਦੀ ਪੁਲਿਸ ਸੀ, ਅੱਜ ਉਹਦੇ 'ਤੇ ਆਪਦਾ ਦਬਾਅ ਹੀ ਇੰਨਾ ਕੁ ਬਣਾ ਛੱਡਿਆ ਕਿ ਜਦੋਂ ਵੀ ਕੋਈ ਕ੍ਰਿਮੀਨਲ ਬੰਦਾ ਜਾਂਦਾ ਤਾਂ ਉਹਨੂੰ ਛਡਾਉਣ ਵਾਲੇ ਪਹਿਲਾਂ ਉੱਥੇ ਪਹੁੰਚ ਜਾਂਦੇ ਆ, ਫੋਨ ਉੱਥੇ ਜਾ ਵੜਦੇ ਆ। ਜਿੰਨਾ ਚਿੱਕਰ ਇਹ ਸਿਸਟਮ ਨਹੀਂ ਬੰਦ ਹੁੰਦਾ, ਓਨਾ ਚਿੱਕਰ ਕ੍ਰਾਈਮ ਨਹੀਂ ਬੰਦ ਹੁੰਦਾ। ਅਤੇ ਮੈਂ ਆਮ ਆਦਮੀ ਪਾਰਟੀ ਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਇਹੀ ਕਹਿੰਦੀ ਸੀ ਕਿ ਜਿੱਦਣ ਸਾਡੀ ਸਰਕਾਰ ਆ ਗਈ, ਅਸੀਂ ਗੁੰਡਾਗਰਦੀ ਖਤਮ ਕਰਾਂਗੇ, ਅਸੀਂ ਨਸ਼ਾ ਖਤਮ ਕਰਾਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, 1-1 ਹਜ਼ਾਰ ਰੁਪਈਆ ਸਾਡੀਆਂ ਭੈਣਾਂ ਨੂੰ ਦੇਵਾਂਗੇ। ਅੱਜ ਮੈਂ ਪੁੱਛਣਾ ਚਾਹੁੰਦਾ, ਨਾ ਤਾਂ ਗੁੰਡਾਗਰਦੀ ਖਤਮ ਹੋਈ, ਨਾ ਲੁੱਟਾਂ ਖੋਹਾਂ ਖਤਮ ਹੋਈਆਂ, ਨਾ ਨਸ਼ਾ ਖਤਮ ਹੋਇਆ, ਨਾ ਸਾਡੀਆਂ ਭੈਣਾਂ ਨੂੰ 1-1 ਹਜ਼ਾਰ ਰੁਪਈਆ ਮਿਲਿਆ। ਸੋ ਜਿਹੜਾ ਅੱਜ ਜਿਹੜੇ ਪੰਜਾਬ ਦੇ ਹਾਲਾਤ ਆ ਬਿਲਕੁਲ ਮਾੜੇ ਹੋ ਚੁੱਕੇ ਆ। ਆਉਣ ਵਾਲਾ ਜਿਹੜਾ ਸਮਾਂ, ਮੈਨੂੰ ਚਿੰਤਾ ਕਿ ਪੰਜਾਬ ਦੇ ਲਈ ਬਹੁਤ ਘਾਤਕ ਜਿਹੜੇ ਦਿਨ ਆਉਣ ਵਾਲੇ ਆ, ਕਿਉਂਕਿ ਪੰਜਾਬ ਦੇ ਹਾਲਾਤ ਦਿਨ ਪਰ ਦਿਨ ਮਾੜੇ ਹੁੰਦੇ ਜਾ ਰਹੇ।
ਜਿਹੜਾ ਚਿੱਟੇ ਦੀ ਆਪਾਂ ਗੱਲ ਕਰੀਏ, ਚਿੱਟਾ ਜਿਹੜਾ ਹੈ, ਸਰਕਾਰ ਤਾਂ ਕਹਿੰਦੀ ਸੀਗੀ ਵੀ 4 ਹਫ਼ਤਿਆਂ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਖਤਮ ਕਰ ਦਿੱਤਾ ਜਾਊਗਾ, ਪਰ ਅੱਜ ਜੇ ਗੱਲ ਕੀਤੀ ਜਾਵੇ ਚਿੱਟੇ ਦੇ ਹਾਲਾਤ ਦੀ, ਤੇ ਅੱਜ ਦੇ ਕੀ ਹਾਲਾਤ ਨੇ?
ਤੁਹਾਡੇ ਜ਼ਰੀਏ ਲੋਕ ਆ ਕੇ ਦੱਸਦੇ ਆ, ਰੋਜ਼ ਸੋਸ਼ਲ ਮੀਡੀਆ 'ਤੇ ਖਬਰਾਂ ਮਿਲਦੀਆਂ ਕਿ ਜਦੋਂ ਮਾਵਾਂ ਦੇ ਪੁੱਤ ਇਸ ਜੱਗ ਤੋਂ ਚਲੇ ਜਾਂਦੇ ਆ, ਕੋਈ ਸਾਡਾ ਭਰਾ ਸਾਨੂੰ ਮੋਟਰ 'ਤੇ ਮਿਲਦਾ, ਕੋਈ ਕੂੜੇ ਦੇ ਢੇਰਾਂ ਤੋਂ ਮਿਲਦਾ ਅਤੇ ਕੋਈ ਅਗਿਆਤ ਘਰਾਂ ਦੇ ਵਿੱਚ ਮਿਲਦਾ। ਅੱਜ ਜਿਹੜੇ ਹਾਲਾਤ ਆ ਇਹ ਹੋਏ ਪਏ ਆ, ਸਾਡੀ ਜਿਹੜੀ ਨੌਜਵਾਨੀ ਸੀ, ਪੰਜ ਦਰਿਆਵਾਂ ਦੀ ਧਰਤੀ ਸੀ, ਕਬੱਡੀ ਖੇਡਾਂ ਦਾ ਪੰਜਾਬ ਸੀ, ਯੋਧਿਆਂ ਦਾ ਪੰਜਾਬ ਸੀ, ਭਲਵਾਨਾਂ ਦਾ ਪੰਜਾਬ ਸੀ, ਅੱਜ ਸਾਡੇ ਪੰਜਾਬ ਨੂੰ ਨਜ਼ਰ ਲੱਗ ਗਈ ਹੈ। ਮੈਂ ਤਾਂ ਇੱਕੋ ਬੇਨਤੀ ਕਰੂੰਗਾ ਕਿ ਲੈ ਕੇ ਕੌੜੀਆਂ ਮਿਰਚਾਂ ਇਹਦੇ ਸਿਰ ਤੋਂ ਵਾਰੋ, ਲੱਗੀ ਨਜ਼ਰ ਪੰਜਾਬ ਨੂੰ ਕੋਈ ਆ ਕੇ ਉਤਾਰੋ। ਇਹ ਜਿੰਨਾ ਚਿੱਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਨਹੀਂ ਬਣਦੀ, ਨਾ ਤਾਂ ਇੱਥੋਂ ਚਿੱਟਾ ਖਤਮ ਹੋਣਾ, ਨਾ ਗੁੰਡਾਗਰਦੀ ਖਤਮ ਹੋਣੀ ਹੈ, ਨਾ ਹੀ ਇੱਥੋਂ ਰਿਸ਼ਵਤਖੋਰੀ ਖਤਮ ਹੋਣੀ ਹੈ। ਕਿਉਂਕਿ ਤੁਸੀਂ ਦੇਖੋ, ਜਿੰਨਾ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉੱਥੇ ਕੋਈ ਨਾਂ ਲੈ ਕੇ ਵੇਖੇ, ਉੱਥੇ ਕੋਈ ਗੁੰਡਾਗਰਦੀ ਕਰਕੇ ਵੇਖੇ। ਕਿਉਂਕਿ ਇੱਕ ਸਰਕਾਰ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ, ਕਹਿਣੀ ਅਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ। ਭਾਰਤੀ ਜਨਤਾ ਪਾਰਟੀ ਨੇ ਮੋਦੀ ਸਾਹਿਬ ਦੀ ਅਗਵਾਈ ਵਿੱਚ, ਮਾਣਯੋਗ ਨੱਡਾ ਸਾਹਿਬ ਦੀ ਅਗਵਾਈ ਦੇ ਵਿੱਚ, ਮਾਣਯੋਗ ਅਮਿਤ ਸ਼ਾਹ ਜੀ ਦੀ ਅਗਵਾਈ ਦੇ ਵਿੱਚ ਜੋ ਕਿਹਾ ਉਹ ਕੀਤਾ ਅਤੇ ਅਗਾਂਹ ਵੀ ਕਰਾਂਗੇ।
ਇੱਕ ਕੱਕੜ ਸਾਹਿਬ, ਪਿਛਲੇ ਦਿਨੀ ਕੋਟਕਪੂਰੇ ਚੋਰੀਆਂ ਨੂੰ ਲੈ ਕੇ ਕੋਟਕਪੂਰਾ ਬੰਦ ਵੀ ਕੀਤਾ ਗਿਆ ਸੀਗਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਲਾਤ ਦੇਖੋ ਜੀ, ਗੁੰਡਾਗਰਦੀ ਦੇ, ਨਸ਼ੇ ਦੇ ਕਾਰਨ ਅੱਜ ਇਹ ਹੋ ਚੁੱਕਿਆ, ਇੱਕ ਰੇਹੜੀ ਵਾਲੇ ਨੂੰ ਵਿਚਾਰੇ ਨੂੰ ਤਿੰਨ ਵਾਰੀ ਲੁੱਟਿਆ ਗਿਆ। ਉਹ ਆਪਦਾ ਇਲਾਜ ਕਰਾ ਰਿਹਾ ਸੀ ਤੇ ਜਿਹੜਾ ਰੇਹੜੀ ਸਾਂਭ ਰਿਹਾ ਸੀ ਫਿਰ ਉਹਨੂੰ ਲੁੱਟਿਆ। ਕੋਟਕਪੂਰੇ ਦੇ ਸਾਥੀਆਂ ਨੇ ਆਵਾਜ਼ ਚੱਕੀ, ਬਾਜ਼ਾਰ ਬੰਦ ਹੋਏ, ਧਰਨੇ ਮੁਜ਼ਾਹਰੇ ਹੋਏ, ਤਾਂ ਮਾਣਯੋਗ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ ਚੀਜ਼ਾਂ ਤੇ ਲਗਾਮ ਕੱਸਾਂਗੇ। ਤੇ ਬਾਕੀ ਪੁਲਿਸ ਵੱਲੋਂ ਪ੍ਰਯਾਸ ਚੱਲ ਵੀ ਰਿਹਾ। ਜਿਹੜਾ ਕੰਮ ਦੇਖੋ ਪੁਲਿਸ ਚੰਗਾ ਕਰ ਰਹੀ ਹੈ, ਉਹਨੂੰ ਚੰਗਾ ਕਹਿਣਾ ਪਊਗਾ। ਜਿਹੜਾ ਮਾੜੇ ਅਨਸਰ ਜਾਂ ਮਾੜੇ, ਜਿਹਨੂੰ ਆਪਾਂ ਕਹਿ ਦਾਂਗੇ ਸਰਕਾਰ ਦੇ ਵਿੱਚ ਬੈਠੇ ਲੋਕ ਆ, ਉਹ ਮਾੜਾ ਕਰਾਉਣ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਅਸੀਂ ਮਾੜਾ ਕਵਾਂਗੇ। ਪਰ ਜਿਹੜੇ ਅੱਜ ਪੰਜਾਬ ਦੇ ਹਾਲਾਤ ਆ, ਉਹ ਬਿਲਕੁਲ ਮਾੜੇ ਆ। ਅੱਗੇ ਨਾਲੋਂ ਗਸ਼ਤਾਂ ਵਧੀਆਂ, ਪੀਸੀਆਰ ਦੀਆਂ ਗਸ਼ਤਾਂ ਵਧੀਆਂ। ਇਹਦੇ ਲਈ ਮੈਂ ਪ੍ਰਸ਼ਾਸਨ ਨੂੰ ਵਧਾਈ ਵੀ ਦਿੰਦਾ ਕਿਉਂਕਿ ਉਹਨਾਂ ਨੇ ਇਸ ਗੱਲ ਨੂੰ ਸੰਗੀਨ ਲਿਆ। ਪਰ ਜਿੰਨਾ ਚਿੱਕਰ ਜੋ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਵਾਅਦਿਆਂ ਨੂੰ ਸਰਕਾਰ ਪੂਰਾ ਨਹੀਂ ਕਰਦੀ, ਤੇ ਅੱਖਾਂ ਨਾਲੋਂ ਹੰਝੂ ਪੂੰਝ ਕੇ ਕੋਈ ਹੱਲ ਨਹੀਂ ਹੋਣਾ। ਅੱਜ ਜੋ ਪੰਜਾਬ ਦੇ ਵਿੱਚ ਚਿੱਟਾ ਵਿਕ ਰਿਹਾ, ਗੁੰਡਾਗਰਦੀ ਹੋ ਰਹੀ ਆ, ਲੁੱਟਾਂ ਖੋਹਾਂ ਹੋ ਰਹੀਆਂ, ਇਹਦੇ ਤੇ ਨਕੇਲ ਪਾਉਣ ਲਈ ਸਰਕਾਰ ਦਾ ਫੇਲੀਅਰ ਆ। ਇੱਥੇ ਸਖਤ ਐਕਸ਼ਨ ਲੈਣਾ ਚਾਹੀਦਾ ਸੀ, ਜੋ ਇਹਨਾਂ ਤੋਂ ਲਿੱਤਾ ਨਹੀਂ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਇਹਨਾਂ ਗੱਲਾਂ ਦੇ ਵਿੱਚ ਫੇਲ ਹੋ ਚੁੱਕੀ।
ਕੀ ਲੱਗਦਾ ਜਿਸ ਤਰ੍ਹਾਂ ਦੇ ਅੱਜ ਦੇ ਹਾਲਾਤ ਨੇ, ਕੀ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਚੀਜ਼ਾਂ ਤੇ ਠੱਲ ਪਊਗੀ?
ਬਿਲਕੁਲ ਨਹੀਂ ਪੈਣੀ ਜੀ, ਕਿਉਂਕਿ ਇੱਕ ਸ਼ਾਇਰ ਨੇ ਕਿਹਾ ਸੀ, "तालीम का ज़ोर इतना, तहज़ीब का शोर इतना, बरकत क्यों नहीं होती, तुम्हारी नीयत खराब है।" ਜਦੋਂ ਨੀਤ ਸੱਚੀ ਹੋਵੇ ਨਾ ਜੀ, ਸੱਚੀਆਂ ਨੀਤਾਂ ਨੂੰ ਭਾਗ ਲੱਗਦੇ ਆ, ਤੇ ਜਦੋਂ ਨੀਤ ਤੇ ਨੀਤੀ ਨਹੀਂ ਸੱਚੀ ਹੈਗੀ ਤਾਂ ਖਤਮ ਕੀ ਹੋਣਾ ਜੀ, ਵਧਣਾ ਹੀ ਆ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।